ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਭਾਗਾਂ ਵਾਲੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੇ ਹੋ। ਧੰਨ ਧੰਨ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਅਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਮਸਕਾਰ ਕਰਦੇ ਹੋਏ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੇ ਦੂਸਰੀ ਅਸ਼ਟਪਦੀ ਦੀ ਤੀਸਰੀ ਪੌੜੀ ਸਰਵਣ ਕੀਤੀ ਆ, ਕਥਾ ਸਰਵਣ ਕੀਤੀ ਆ ਤੀਸਰੇ ਸ਼ਬਦ ਦੀ, ਤੀਸਰੀ ਪੌੜੀ ਦੀ। ਅੱਜ ਸਤਿਗੁਰੂ ਗੁਰੂ ਗਰੀਬ ਨਵਾਜ ਗੁਰੂ ਅਰਜਨ ਦੇਵ ਮਹਾਰਾਜ ਦੂਸਰੀ ਅਸ਼ਟਪਦੀ ਦੇ ਵਿੱਚ ਚੌਥੇ ਸ਼ਬਦ ਵਿੱਚ ਕੀ ਉਚਾਰਨ ਕਰ ਰਹੇ ਨੇ, ਆਓ ਸਰਵਣ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਉਹਾ ਸੰਗ ਤੋਸਾ। ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ
ਸਤਿਗੁਰੂ ਗੁਰੂ ਗਰੀਬ ਨਵਾਜ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਫੁਰਮਾਨ ਕਰ ਰਹੇ ਹਨ, ਸਮਝਾ ਰਹੇ ਹਨ ਕਿ ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ। ਕਹਿੰਦੇ ਇਹ ਜਿਹੜੇ ਜਮਾਂ ਦੇ ਮਾਰਗ ਨੇ ਇਹ ਗਿਣੇ ਨਹੀਂ ਜਾ ਸਕਦੇ। ਗਰੁੜ ਪੁਰਾਣ ਦੇ ਵਿੱਚ ਛਿਆਸੀ ਹਜ਼ਾਰ ਮਾਤ ਲੋਕ ਜਮ ਮਾਰਗ ਦਾ ਰਸਤਾ ਦੱਸਿਆ ਆ। ਮਾਤ ਲੋਕ ਤੋਂ ਲੈ ਕੇ ਜਮ ਮਾਰਗ ਤੱਕ ਛਿਆਸੀ ਹਜ਼ਾਰ ਦਾ ਰਸਤਾ ਦੱਸਿਆ, ਪਰ ਗੁਰਬਾਣੀ ਵਿੱਚ ਜਮਾਂ ਦੇ ਮਾਰਗ ਦੀ ਕੋਈ ਗਿਣਤੀ ਨਹੀਂ। ਇਸ ਤਰ੍ਹਾਂ ਹੀ ਇੱਕ ਮੂਰਖ ਰਾਜੇ ਦੀ ਸਾਖੀ ਆਉਂਦੀ ਹੈ।
ਉਹ ਰਾਜਾ, ਉਸ ਦੀ ਧਰਮ ਪਤਨੀ ਉਸ ਨੂੰ ਕਿਹਾ ਕਰਦੀ ਕਿ ਰਾਜਨ, ਸਾਨੂੰ ਪਰਮੇਸ਼ਰ ਅਕਾਲ ਪੁਰਖ ਦਾ ਦਿੱਤਾ ਹੋਇਆ ਸਭ ਕੁਝ ਸਾਡੇ ਕੋਲ ਹੈ, ਪਰ ਜਿਸ ਨੇ ਸਾਨੂੰ ਦਿੱਤਾ ਉਸ ਦਾ ਭਜਨ ਬੰਦਗੀ ਕਰਨਾ ਜ਼ਰੂਰੀ ਹੈ। ਰਾਣੀ ਸਿਆਣੀ ਸੀ, ਉਹ ਅੰਮ੍ਰਿਤ ਵੇਲਾ ਸੰਭਾਲਦੀ ਸੀ, ਭਜਨ ਬੰਦਗੀ ਕਰਦੀ ਸੀ। ਪਰ ਰਾਜੇ ਨੇ ਉਸ ਦੇ ਆਖਾ ਨਾ ਲੱਗਾ, ਉਸ ਦੀ ਗੱਲ ਨਹੀਂ ਮੰਨੀ, ਭਜਨ ਬੰਦਗੀ ਨਹੀਂ ਕਰਦਾ ਰਿਹਾ, ਕਿਉਂਕਿ ਇਹ ਮਾਇਆ ਮੋਹਣੀ ਆ, ਜਿਹਨੂੰ ਮੋਹ ਲੈਂਦੀ ਆ ਫਿਰ ਛੱਡਦੀ ਨਹੀਂ ਛੇਤੀ ਕੀਤਿਆਂ। ਜਿਵੇਂ ਸਤਿਗੁਰ ਫਰਮਾਉਂਦੇ ਨੇ, ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾ ਜੱਗ ਖਾਇਆ, ਜਿਹਨੇ ਦੇ ਸਾਰਾ ਜੱਗ ਖਾ ਲਿਆ, ਇਹ ਮੋਹਣੀ ਆ। ਮਨਮੁਖ ਖਾਧੇ ਤੇ ਮਨਮੁਖਾਂ ਨੂੰ ਇਹ ਖਾ ਲੈਂਦੀ ਹੈ। ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾ ਜੱਗ ਖਾਇਆ, ਮਨਮੁਖ ਖਾਧੇ ਗੁਰਮੁਖ ਉਭਰੇ ਜਿਨੀ ਸੱਚ ਨਾਮ ਚਿਤ ਲਾਇਆ। ਫਿਰ ਗੁਰਮੁਖ ਫੇਰ ਹੀ ਉੱਭਰ ਕੇ ਆਉਂਦੇ ਜਿਨ੍ਹਾਂ ਨੇ ਸੱਚੇ ਨਾਮ ਨਾਲ ਚਿੱਤ ਲਾਇਆ ਹੁੰਦਾ। ਇਸ ਕਰਕੇ ਉਸ ਰਾਜੇ ਨੂੰ ਮਾਇਆ ਨੇ ਮੋਹਿਆ ਸੀ, ਉਹਨੇ ਪਰਮੇਸ਼ਰ ਨੂੰ ਯਾਦ ਨਹੀਂ ਕੀਤਾ ਜਿਹਨੇ ਉਸ ਨੂੰ ਭੇਜਿਆ ਇੱਥੇ। ਤੇ ਪਰ ਫਿਰ ਇੱਕ ਦਿਨ ਰਾਣੀ ਨੇ ਉਸ ਨੂੰ ਕਿਹਾ ਕਿ ਤੂੰ ਤੇ ਮੂਰਖ ਆ। ਜਦ ਇੰਨੀ ਗੱਲ ਆਪਣੀ ਧਰਮ ਪਤਨੀ ਦੇ ਕੋਲੋਂ ਸੁਣੀ ਆ ਤੇ ਰਾਜਾ ਕਹਿੰਦਾ, ਰਾਣੀ ਨੇ ਇਸ ਤਰ੍ਹਾਂ ਤੇ ਮੈਨੂੰ ਕਿਹਾ ਨਹੀਂ, ਇਸ ਨੂੰ ਮੈਂ ਕਿਉਂ ਮੂਰਖ ਆਂ ਤੇ ਮੈਨੂੰ ਕਿਉਂ ਕਿਹਾ, ਇਸ ਦਾ ਮੈਂ ਹੱਲ ਲੱਭਣਾ ਆ ਵੀ ਮੈਨੂੰ ਕਿਉਂ ਕਿਹਾ ਗਿਆ। ਇਹਨੇ ਆਪਣੇ ਵਜ਼ੀਰਾਂ ਨੂੰ ਸੱਦਾ ਭੇਜਿਆ ਕਿ ਮੈਨੂੰ ਜਿੰਨੇ ਆਪਣੇ ਸ਼ਹਿਰ ਦੇ ਵਿੱਚ ਇੱਥੇ ਕੋਈ ਵੀ ਆ, ਜਿੱਥੋਂ ਤੁਹਾਨੂੰ ਮੂਰਖ ਲੱਭਦੇ ਆ, ਲੈ ਕੇ ਆਓ। ਸਾਰੇ ਮੂਰਖਾਂ ਦੀਆਂ ਪਰਖਾਂ ਲਈਆਂ ਗਈਆਂ, ਸਭ ਤੋਂ ਵੱਡਾ ਮੂਰਖ ਚੁਣਿਆ ਗਿਆ। ਉਸ ਮੂਰਖ ਨੂੰ ਇਸ ਰਾਜੇ ਨੇ ਇੱਕ ਸੋਨੇ ਦੀ ਸੋਟੀ ਫੜਾ ਦਿੱਤੀ, ਜੇ ਕੁਝ ਬਿਸਕੁਟ ਸੋਨੇ ਦੇ ਦੇ ਦਿੱਤੇ। ਤੇ ਉਸ ਨੂੰ ਕਿਹਾ ਕਿ ਇਹ ਸੋਨੇ ਦੀ ਸੋਟੀ ਜਿਹੜਾ ਤੇਰੇ ਨਾਲ ਵੀ ਵੱਡਾ ਮੂਰਖ ਹੋਵੇ ਤੂੰ ਉਸ ਨੂੰ ਜਾ ਕੇ ਦੇਣੀ ਹੈ। ਚਲਾ ਗਿਆ। ਕਈ ਦਿਨ ਬੀਤੇ, ਮਹੀਨੇ ਬੀਤ ਗਏ, ਰਾਜਨ ਬਿਮਾਰ ਹੋ ਗਿਆ। ਉਹਨੇ ਆਪਣੇ ਵਜ਼ੀਰਾਂ ਨੂੰ ਭੇਜਿਆ ਕਿ ਜਿਹੜੇ ਮੂਰਖ ਨੂੰ ਮੈਂ ਉਸ ਤੋਂ ਵੱਡਾ ਮੂਰਖ ਲੱਭਣ ਲਈ ਭੇਜਿਆ ਸੀ, ਉਸ ਨੂੰ ਬੁਲਾ ਕੇ ਲਿਆਓ। ਮੂਰਖ ਆ ਗਿਆ ਤੇ ਰਾਜਨ ਨੇ ਕਿਹਾ ਕਿ ਤੈਨੂੰ ਤੇਰੇ ਨਾਲੋਂ ਵੱਡਾ ਕੋਈ ਮੂਰਖ ਲੱਭਾ? ਕਹਿੰਦੇ ਕਿ ਨਹੀਂ। ਕਹਿੰਦੇ ਕੀ ਗੱਲ ਹੋਈ, ਤੁਸੀਂ ਮੈਨੂੰ ਹੋਰ ਕੁਝ ਦਿਨ ਦਿਓ, ਮੈਂ ਜ਼ਰੂਰ ਲੱਭ ਕੇ ਲਿਆਵਾਂਗਾ। ਕਹਿੰਦੇ ਹੋਰ ਦਿਨਾਂ ਦੀ ਕੋਈ ਲੋੜ ਨਹੀਂ, ਕਿਉਂਕਿ ਮੈਂ ਤੇ ਜਾਣ ਵਾਲਾ ਹਾਂ, ਮੈਂ ਬਿਮਾਰ ਬਹੁਤ ਹਾਂ, ਮੈਂ ਜਮਾਂ ਦੇ ਰਸਤੇ ਨੂੰ ਚੱਲਿਆ ਹਾਂ।
ਤੇ ਉਹ ਬਹੁਤ ਲੰਬੇ ਨੇ। ਕਹਿੰਦੇ ਇੱਕ ਦੋ ਮਹੀਨੇ ਬਾਅਦ ਬਾਅਦ ਵਿੱਚ ਵਾਪਸ ਤੇ ਆਓਗੇ, ਨਾਲੇ ਇਕੱਲੇ ਥੋੜਾ ਤੁਸੀਂ ਜਾਣਾ, ਆਪਣੀਆਂ ਗੋਲੀਆਂ ਨੂੰ, ਰਾਣੀਆਂ ਨੂੰ, ਵਜ਼ੀਰਾਂ ਨੂੰ ਨਾਲ ਲੈ ਕੇ ਜਾਓਗੇ। ਰਾਜਨ ਕਹਿੰਦਾ ਕਿ ਜਿੱਥੇ ਮੈਂ ਚੱਲਿਆ ਵਾਪਸ ਨਹੀਂ ਇੱਥੋਂ ਮੈਂ ਆਉਣਾ। ਦੂਸਰੀ ਗੱਲ ਵੀ ਮੇਰੇ ਨਾਲ ਕਿਸੇ ਨੇ ਨਹੀਂ ਜਾਣਾ, ਮੈਂ ਇਕੱਲੇ ਨਹੀਂ ਜਾਣਾ। ਫਿਰ ਉਹ ਮੂਰਖ ਕਹਿੰਦਾ ਕਿ ਫਿਰ ਇਸ ਤਰ੍ਹਾਂ ਹੋਵੇਗਾ, ਤੁਸੀਂ ਆਪਣੀ ਤਿਜੋਰੀ ਜਿਹੜਾ ਤੁਸੀਂ ਇੰਨਾ ਖਜ਼ਾਨਾ ਜਮ੍ਹਾਂ ਕੀਤਾ ਉਹਦੇ ਵਿੱਚੋਂ ਕੁਝ ਨਾ ਕੁਝ ਤਾਂ ਲੈ ਕੇ ਜਾਓਗੇ। ਤੁਹਾਡੇ ਤਬੇਲੇ ਦੇ ਵਿੱਚ ਘੋੜੇ ਆ, ਹਾਥੀ ਆ, ਰੱਥ ਆ, ਇਹਨਾਂ ਉੱਤੇ ਚੜ੍ਹ ਕੇ ਜਾਓਗੇ। ਕਹਿੰਦਾ ਨਾ ਹਾਥੀਆਂ ਤੇ ਜਾਣਾ, ਨਾ ਰੱਥਾਂ ਤੇ ਜਾਣਾ, ਸਾਰਾ ਕੁਝ ਇੱਥੇ ਰਹਿਣਾ ਹੈ, ਨਾ ਮੈਂ ਆਪਣੀ ਤਿਜੋਰੀ ਵਿੱਚੋਂ ਕੋਈ ਖਜ਼ਾਨਾ ਲੈ ਕੇ ਜਾਣਾ ਹੈ। ਜਦੋਂ ਸਾਰੀਆਂ ਗੱਲਾਂ ਦਾ ਜਵਾਬ ਦੇ ਦਿੱਤਾ, ਉਹ ਮੂਰਖ ਕਹਿੰਦਾ ਕਿ ਮੈਨੂੰ ਹੋਰ ਕੋਈ ਵੱਡਾ ਮੂਰਖ ਤੇ ਲੱਭਾ ਨਹੀਂ, ਪਰ ਤੇਰੇ ਕੋਲੋਂ ਸਾਰਾ ਕੁਝ ਹੁੰਦਾ ਹੋਇਆ ਵੀ ਜਿਹੜੇ ਰਸਤਿਆਂ ਨੂੰ ਤੂੰ ਚੱਲਿਆ ਉੱਥੇ ਤੇਰੇ ਕੋਲ ਕੁਝ ਨਾਲ ਜਾਣਾ ਹੀ ਨਹੀਂ ਆ, ਤੇ ਮੇਰੇ ਨਾਲੋਂ ਵੱਡਾ ਮੂਰਖ ਕਹਿੰਦਾ ਕਿ ਤੂੰ ਹੀ ਆ, ਤੇਰੇ ਨਾਲੋਂ ਵੱਡਾ ਮੂਰਖ ਹੋਰ ਕੋਈ ਹੋ ਨਹੀਂ ਹੋ ਸਕਦਾ। ਕਿ ਸਾਰੀ ਪਰਜਾ ਦਾ ਤੂੰ ਮਾਲਕ ਆ ਤੇ ਤੂੰ ਕੁਝ ਨਾਲ ਹੀ ਨਹੀਂ ਲੈ ਕੇ ਜਾ ਸਕਦਾ। ਇਹ ਜਮਾਂ ਦੇ ਰਸਤੇ ਆ। ਸਤਿਗੁਰ ਕਹਿੰਦੇ ਨੇ ਜੇ ਮਾਰਗ ਕੇ ਗਨੇ ਜਾਹੇ ਨਾ ਕੋਸਾ, ਇਹ ਜਮਾਂ ਦੇ ਮਾਰਗ ਦੇ ਰਸਤੇ ਗਿਣੇ ਨਹੀਂ ਜਾ ਸਕਦੇ ਕਿ ਕਿੰਨੇ ਲੰਬੇ ਨੇ।
ਹਰ ਕਾ ਨਾਮ ਊਹਾ ਸੰਗ ਤੋਸਾ।
ਤੇ ਉੱਥੇ ਹਰੀ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਹੀ ਸਾਡੇ ਅੰਗ ਸੰਗ ਸਹਾਈ ਹੋਣਾ ਆ। ਤੋਸਾ ਦਾ ਅਰਥ ਹੈ ਖਰਚ ਭੋਜਨ ਰੂਪ ਖਜ਼ਾਨਾ। ਉਥੇ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਿਆ ਹੋਇਆ ਹੀ, ਜਿਸ ਤਰ੍ਹਾਂ ਰਾਣੀ ਨੇ ਦੱਸਿਆ ਸੀ ਰਾਜਨ ਨੂੰ ਕਿ ਤੂੰ ਨਾਮ ਜਪ ਲਾ, ਜੇ ਨਾਮ ਜਪਿਆ ਹੁੰਦਾ ਤੇ ਜਾਣ ਲੱਗੇ ਉਸ ਨੂੰ ਮਾਣ ਹੋਣਾ ਸੀ, ਪਰਮੇਸ਼ਰ ਅਕਾਲ ਪੁਰਖ ਮੇਰਾ ਸੰਗੀ ਸਹਾਈ ਹੋਵੇਗਾ, ਮੈਂ ਜਿਹੜਾ ਨਾਮ ਜਪਿਆ ਉਹ ਮੇਰੇ ਨਾਲ ਜਾਵੇਗਾ। ਪਰ ਮਾਇਆ ਮੋਹਣੀ ਨੇ ਐਸਾ ਮੋਹਿਆ ਕਿ ਜਿਸ ਨੇ ਉਹਨੂੰ ਭੇਜਿਆ ਸੀ ਪਰਮੇਸ਼ਰ ਨੇ ਉਸ ਨੂੰ ਆਜ਼ਾਦ ਨਹੀਂ ਕੀਤਾ। ਇਸ ਕਰਕੇ ਸਤਿਗੁਰ ਕਹਿੰਦੇ ਨੇ ਹਰ ਕਾ ਨਾਮ ਊਹਾ ਸੰਗ ਤੋਸਾ, ਜੇ ਹਰੀ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪੋਗੇ ਉਹੀ ਉੱਥੇ ਸੰਗ ਸਹਾਈ ਤੋਸਾ ਖੱਜ ਭੋਜਨ ਖਜ਼ਾਨਾ ਰੂਪ ਤੁਹਾਡਾ ਹੋਵੇਗਾ।
ਜੇ ਪੈਡੈ ਮਹਾ ਅੰਧ ਗੁਬਾਰਾ।
ਇਹ ਪੈਂਡੇ ਸਤਿਗੁਰ ਕਹਿੰਦੇ ਨੇ ਜਿਹੇ ਪੈਂਡੇ ਮਹਾ ਅੰਧ ਗੁਬਾਰਾ, ਜਿਹੜੇ ਜਮਾਂ ਦੇ ਪੈਂਡੇ ਨੇ, ਜਮਾਂ ਦੇ ਰਸਤੇ, ਇਹਨਾਂ ਦੇ ਉੱਤੇ ਇੰਨਾ ਘੁੱਪ ਹਨੇਰਾ ਆ। ਅੰਧ ਗੁਬਾਰਾ ਦਾ ਅਰਥ ਘੁੱਪ ਹਨੇਰਾ, ਇੰਨਾ ਕੁ ਘੁੱਪ ਹਨੇਰਾ ਆ ਉਸ ਸਮੇਂ ਜੀਵ ਨੂੰ ਕਹਿੰਦੇ ਜਮ, ਉਹ ਜਮ ਜੀਵ ਨੂੰ ਘੁੱਪ ਹਨੇਰੇ ਦੇ ਵਿੱਚ ਐਸਾ ਧੂੰਦੇ ਨੇ ਕਿ ਕਿਸੇ ਨੂੰ ਪਤਾ ਨਹੀਂ ਲੱਗਣ ਦਿੰਦੇ ਕਿ ਕਿੱਥੇ ਲੈ ਚੱਲੇ ਨੇ। ਜਿਵੇਂ ਸਤਿਗੁਰ ਫਰਮਾਉਂਦੇ ਨੇ, ਪਕੜ ਚਲਾਇਨ ਦੂਤ ਜਮ ਕਿਸੇ ਨਾ ਦੇਨੀ ਭੇਤ। ਕੋਈ ਭੇਤ ਨਹੀਂ ਦਿੰਦੇ ਕਿ ਕਿੱਥੇ ਲੈ ਚੱਲੇ ਨੇ। ਇਸ ਕਰਕੇ ਸਤਿਗੁਰ ਕਹਿੰਦੇ ਨੇ ਉਸ ਘੁੱਪ ਹਨੇਰੇ ਦੇ ਵਿੱਚ ਇਹ ਪੈਂਡੇ ਬਹੁਤ ਲੰਬੇ ਨੇ।
ਹਰ ਕਾ ਨਾਮ ਸੰਗ ਉਜਿਆਰਾ।
ਪਰ ਉਸ ਘੁੱਪ ਹਨੇਰੇ ਦੇ ਵਿੱਚ ਜਿੱਥੇ ਇੰਨਾ ਘੁੱਪ ਹਨੇਰਾ ਹੈ, ਜਮ ਧੂਕੇ ਲੈ ਜਾਂਦੇ ਨੇ ਤੇ ਕਹਿੰਦੇ ਨੇ ਹਰ ਕਾ ਨਾਮ ਸੰਗ ਉਜਿਆਰਾ। ਉਜਿਆਰੇ ਦਾ ਅਰਥ ਹੈ ਪ੍ਰਕਾਸ਼ ਕਰਨ ਵਾਲਾ। ਉਥੇ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜੇ ਜਪਿਆ ਹੋਵੇਗਾ, ਉਹੀ ਸਾਡਾ ਸੰਗੀ ਸਖਾਥੀ ਸੰਗੀ ਸਾਥੀ ਹੋਵੇਗਾ ਤੇ ਉਸ ਘੁੱਪ ਹਨੇਰੇ ਦੇ ਉੱਤੇ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਹੀ ਸਾਨੂੰ ਚਾਨਣ ਪ੍ਰਕਾਸ਼ ਕਰਨ ਵਾਲਾ ਹੁੰਦਾ ਹੈ।
ਜਹਾ ਪੰਥ ਤੇਰਾ ਕੋ ਨਾ ਸਈਆਨੂ।
ਜਿੱਥੇ ਕੋਈ ਵੀ ਉਸੇ ਹੀ ਰਸਤਿਆਂ ਦੇ ਵਿੱਚ, ਜਮਾਂ ਦੇ ਰਸਤਿਆਂ ਦੇ ਵਿੱਚ ਤੇਰਾ ਕੋ ਨਾ ਸਿਆਣੂ, ਕੋਈ ਤੇਰਾ ਸੰਗੀ ਸਾਥੀ ਤੈਨੂੰ ਪਛਾਣਨ ਵਾਲਾ ਨਹੀਂ ਹੋਵੇਗਾ।
ਹਰ ਕਾ ਨਾਮ ਤਹ ਨਾਲ ਪਛਾਨੂ।
ਉਥੇ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਹੀ ਤੇਰੇ ਸੰਗੀ ਸਾਥੀ ਤੇ ਪਛਾਣੂ ਹੋਵੇਗਾ।
ਜੈ ਮਹਾ ਭਿਆਨ ਤਪਤ ਬਹੁ ਘਾਮ।
ਜਿੱਥੇ ਮਹਾ ਭਿਆਨ ਡਰਾਉਣੇ ਚਿਹਰੇ, ਤਪਤ ਬਹੁ ਘਾਮ, ਜਿੱਥੇ ਤਪਸ਼ ਤੇ ਬਹੁਤ ਗਰਮੀ ਹੋਵੇਗੀ।
ਤੈ ਤੈ ਹਰ ਕੇ ਨਾਮ ਕੀ ਤੁਮ ਊਪਰ ਸ਼ਾਮ।
ਤੇ ਜਿੱਥੇ ਇੰਨੀ ਗਰਮੀ ਵਰ ਰਹੀ ਹੋਵੇਗੀ ਤੇ ਜਿੱਥੇ ਜਮਦੂਤ ਵੀ ਡਰਾ ਰਹੇ ਹੋਣਗੇ, ਤਪਸ਼ ਵਰ ਰਹੀ ਹੋਵੇਗੀ, ਇੰਨੀ ਗਰਮੀ ਦੇ ਵਿੱਚ ਜਿੱਥੇ ਅੱਗ ਹੀ ਵਰ ਰਹੀ ਆ, ਉਥੇ ਕਹਿੰਦੇ ਨੇ ਤੇਰੇ ਤੈ ਹਰ ਕੇ ਨਾਮ ਕੀ ਤੁਮ ਉੱਪਰ ਸ਼ਾਮ। ਉਥੇ ਵੀ ਹਰੀ ਇੱਕ ਪਰਮੇਸ਼ਰ ਅਕਾਲ ਪੁਰਖ ਦਾ ਜੇ ਨਾਮ ਜਪਿਆ ਹੋਵੇਗਾ, ਉਹ ਨਾਮ ਹੀ ਤੇਰਾ ਸੰਗੀ ਸਖਾ ਸਖਾਈ ਹੋਵੇਗਾ ਤੇ ਉਹੀ ਤੇਰੇ ਉੱਤੇ ਛਾਂ ਕਰੇਗਾ।
ਜਹਾ ਤ੍ਰਿਖਾ ਮਨ ਤੁਝ ਆਕਰਖੈ।
ਤੇ ਉੱਥੇ ਕਹਿੰਦੇ ਕਿ ਜਿਹੜੀਆਂ ਇਹ ਤ੍ਰਿਖਾ ਪਿਆਸ, ਫਿਰ ਇੰਨੀ ਗਰਮੀ ਦੇ ਵਿੱਚ ਤਪਸ਼ ਦੇ ਵਿੱਚ ਜਿੱਥੇ ਅੱਗ ਵਰ ਰਹੀ ਆ, ਉੱਥੋਂ ਹੀ ਤੈਨੂੰ ਪਿਆਸ ਵੀ ਲੱਗੇਗੀ। ਮਨ ਤੁਝ ਆਕਰਖੈ ਤੇ ਤੇਰਾ ਮਨ ਵੀ ਖਿੱਚਿਆ ਜਾਵੇਗਾ। ਤੇ ਉੱਥੇ ਕਹਿੰਦੇ ਸਤਿਗੁਰ ਗੁਰੂ ਗਰੀਬ ਨਵਾਜ ਕਹਿੰਦੇ ਨੇ ਵੀ ਜਿੱਥੇ ਜਮਾਂ ਦੇ ਰਸਤੇ ਵਿੱਚ ਤੈਨੂੰ ਬੜੀ ਪਿਆਸ ਲੱਗੀ ਹੋਵੇਗੀ, ਕਿਉਂਕਿ ਇੰਨੇ ਘੁੱਪ ਹਨੇਰੇ ਵਿੱਚ ਤਪਸ਼ ਗਰਮੀ ਡਰਾਵਨੇ ਚਿਹਰੇ ਅੱਗ ਵਰ ਰਹੀ, ਉੱਥੇ ਤੈਨੂੰ ਪਿਆਸ ਵੀ ਜ਼ਰੂਰ ਲੱਗੇਗੀ। ਤੇ ਜਾਮਾਂ ਨੇ ਫਿਰ ਜਿਹੜੇ ਤੂੰ ਪੁੰਨ ਕੀਤੇ ਹੋਣਗੇ ਉਹਨਾਂ ਦੇ ਮੁੱਲ ਤੈਨੂੰ ਪਾਣੀ ਦੇਣਗੇ। ਜਿਵੇਂ ਸਤਿਗੁਰ ਕਹਿੰਦੇ ਨਾ, ਇਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਏ। ਹਰੀ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਜਿੰਨੇ ਅਸੀਂ ਪੁੰਨ ਦਾਨ ਕੀਤੇ ਹੁੰਦੇ ਉਹ ਸਾਰੇ ਖੋਏ ਜਾਂਦੇ ਨੇ।
ਤੇ ਪੁੰਨ ਦਾਨ ਦੇ ਨਾਲ ਨਾਲ ਜੇ ਕਿਤੇ ਨਾਮ ਜਪਿਆ ਜਾਵੇ ਤੇ ਫਿਰ ਤੇ ਸਵਰਗਾਂ ਦੇ ਵਿੱਚ ਹੀ ਆਪ ਜੀ ਦਾ ਨਿਵਾਸ ਹੋਵੇ। ਇਸ ਕਰਕੇ ਸਤਿਗੁਰ ਕਹਿੰਦੇ ਨੇ ਹਰੀ ਪਰਮੇਸ਼ਰ ਦਾ ਨਾਮ ਜੇ ਜਪੋਗੇ ਤੇ ਫਿਰ ਤੁਸੀਂ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜਾਓਗੇ ਤੇ ਜੰਮਣ ਮਰਨ ਦਾ ਗੇੜ ਵੀ ਮੁੱਕ ਜਾਵੇਗਾ। ਇਥੇ ਕਹਿੰਦੇ ਨੇ ਜਹਾਂ ਤ੍ਰਿਖਾ ਮਨ ਤੁਜਾ ਕਰਕੇ, ਜਿੱਥੇ ਤੈਨੂੰ ਪਿਆਸ ਲੱਗੇਗੀ ਉਥੇ ਤੈਨੂੰ, ਜਿੱਥੇ ਤਪਸ਼ ਵਰ ਰਹੀ ਹੈ ਉਥੇ ਤੇਰੇ ਪੁੰਨ ਪਾਪ ਜਿਹੜੇ ਤੂੰ ਪੁੰਨ ਕੀਤੇ ਹੋਣਗੇ ਉਹਦੇ ਬਦਲੇ ਤੈਨੂੰ ਪਾਣੀ ਦਿੱਤਾ ਜਾਵੇਗਾ।
ਤਹ ਨਾਨਕ ਹਰ ਹਰ ਅੰਮ੍ਰਿਤ ਬਰਖੈ।
ਸਤਿਗੁਰ ਕਹਿੰਦੇ ਨੇ ਤੇ ਤਹ ਨਾਨਕ ਹਰ ਹਰ ਅੰਮ੍ਰਿਤ ਬਰਖੇ। ਤੇ ਜੇ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਿਆ ਹੋਊਗਾ, ਉਸ ਹਰੀ ਅਕਾਲ ਪੁਰਖ ਦਾ, ਉਹੀ ਨਾਮ ਹੀ ਤੇਰੇ ਉੱਤੇ ਜਿਹੜੇ ਕਿ ਅੰਮ੍ਰਿਤ ਦੀ ਵਰਖਾ ਕਰੇਗਾ ਤੇ ਤੂੰ ਅਮਰ ਹੋ ਜਾਵੇਂਗਾ। ਤੇ ਜਦ ਤੂੰ ਅਮਰ ਹੋ ਗਿਆ ਤੇ ਜੋ ਤੈਨੂੰ ਅਮਰ ਕਰ ਦੇਵੇਗੀ ਤੇ ਸਾਰੀਆਂ ਤ੍ਰੇਹਾਂ ਮੇਟ ਦੇਵੇਗਾ। ਤੇ ਇਉਂ ਹੀ ਸਤਿਗੁਰੂ ਉਹ ਹਾਲਾਤ ਸਾਨੂੰ ਵਿਖਾ ਰਹੇ ਹਨ ਜੋ ਸਾਡੀਆਂ ਚੰਮ ਦੀਆਂ ਅੱਖਾਂ ਜਿਹੜੀਆਂ ਸਾਨੂੰ ਹੁਣ ਮਹਾਰਾਜ ਨੇ ਅਕਾਲ ਪੁਰਖ ਨੇ ਦਿੱਤੀਆਂ ਹੋਈਆਂ, ਇਹ ਅੱਖਾਂ ਵੇਖ ਨਹੀਂ ਸਕਦੀਆਂ। ਉਹ ਹਾਲਾਤ ਸਤਿਗੁਰੂ ਗੁਰੂ ਗਰੀਬ ਨਵਾਜ ਇਸ ਸ਼ਬਦ ਦੇ ਵਿੱਚ ਸਾਨੂੰ ਦਿਖਾਏ ਨੇ। ਆਪ ਸਮੂਹ ਸੰਗਤਾਂ ਨੇ ਇਹ ਅਸ਼ਟਪਦੀ ਦਾ ਚੌਥਾ ਸ਼ਬਦ, ਚੌਥੀ ਪੌੜੀ, ਦੂਸਰੀ ਅਸ਼ਟਪਦੀ ਦੀ ਚੌਥੀ ਪੌੜੀ ਆਪ ਜੀ ਨੇ ਸਰਵਣ ਕੀਤੀ, ਉਸ ਦੇ ਅਰਥ ਸਰਵਣ ਕੀਤੇ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ। ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ਣ। ਦਾਸ ਦਾ ਅੱਜ ਗਲਾ ਵੀ ਥੋੜਾ ਖਰਾਬ ਹੋਇਆ ਕਿਉਂਕਿ ਰਾਤ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਦਿਦਾਰੇ ਕਰਵਾਏ। ਫਿਰ ਬਾਬਾ ਬਕਾਲਾ ਸਾਹਿਬ ਜੀ ਦੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਪਣੇ ਉੱਥੇ ਦਰਸ਼ਨ ਦਿਦਾਰੇ ਕਰਵਾਏ। ਇਸ ਤਰ੍ਹਾਂ ਥੋੜੀ ਗਲੇ ਦੇ ਵਿੱਚ ਪ੍ਰੋਗਰਾਮ ਕਰਕੇ ਪ੍ਰੋਬਲਮ ਕਰਕੇ ਤੇ ਫਿਰ ਵੀ ਮਹਾਰਾਜ ਨੇ ਚਲੋ ਸੇਵਾ ਲਈ ਤੇ ਕਥਾ ਦੀ, ਤੇ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ। ਆਪ ਸਾਧ ਸੰਗ ਗੁਰੂ ਸਾਹਿਬ ਬਖਸ਼ ਲੈਣ। ਇਸੇ ਤਰ੍ਹਾਂ ਹੀ ਕੱਲ੍ਹ ਨੂੰ ਦੂਸਰੀ ਅਸ਼ਟਪਦੀ ਦੇ ਪੰਜਵੇਂ ਸ਼ਬਦ ਪੰਜਵੀਂ ਪੌੜੀ ਦੀ ਕਥਾ ਹੋਵੇਗੀ। ਸਮੂਹ ਸੰਗਤਾਂ ਨੇ ਇਸੇ ਤਰ੍ਹਾਂ ਹੀ ਹਾਜ਼ਰੀਆਂ ਭਰਦੇ ਰਹਿਣਾ ਹੈ ਜੀ। YouTube ਤੇ ਵੀ ਜਿਹੜੀਆਂ ਸੰਗਤਾਂ ਸੁਣਦੀਆਂ, ਸਤਿਗੁਰ ਕਿਰਪਾ ਕਰਨ, ਉਹਨਾਂ ਨੂੰ ਵੀ ਚੜ੍ਹਦੀਆਂ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ, ਸਰਬੱਤ ਦਾ ਭਲਾ ਕਰਨ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।